ਬੀਤੇ ਦਿਨੀ ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਹੋਏ ਨਿਰਦੋਸ਼ ਟੂਰਿਸਟਾਂ ਦੇ ਉੱਪਰ ਅੱਤਵਾਦੀ ਹਮਲੇ ਦੇ ਰੋਸ ਵਜੋਂ ਅੱਜ ਵੱਖ-ਵੱਖ ਸੰਗਠਨਾਂ ਵੱਲੋਂ ਦਿੱਤੇ ਗਏ ਬੰਦ ਦੀ ਕਾਲ ਦਾ ਸ਼ਹਿਰ ਧਾਰੀਵਾਲ ਦੇ ਦੁਕਾਨਦਾਰਾਂ ਨੇ ਪੂਰਨ ਸਮਰਥਨ ਕੀਤਾ। ਮੁਕੰਮਲ ਤੌਰ ਤੇ ਸ਼ਹਿਰ ਧਾਰੀਵਾਲ ਦੇ ਬਾਜ਼ਾਰਾਂ ਦੀਆਂ ਦੁਕਾਨਾਂ ਬੰਦ ਰਹੀਆਂ। ਇੱਥੋਂ ਤੱਕ ਕਿ ਆਸ-ਪਾਸ ਦੇ ਪਿੰਡਾਂ ਦੇ ਵਿੱਚ ਵੀ ਜਦੋਂ ਅਸੀਂ ਵਿਜ਼ਿਟ ਕਰਕੇ ਦੇਖਿਆ ਤਾਂ ਪਿੰਡਾਂ ਦੇ ਵਿੱਚ ਵੀ ਦੁਕਾਨਾਂ ਬੰਦ ਸਨ। ਇਸ ਮੌਕੇ ਤੇ ਜਦੋਂ ਅਸੀਂ ਵੱਖ-ਵੱਖ ਦੁਕਾਨਦਾਰਾਂ ਤੇ ਸ਼ਹਿਰ ਵਾਸੀਆਂ ਨਾਲ ਗੱਲ ਕੀਤੀ ਤਾਂ ਸਾਰਿਆਂ ਨੇ ਹੀ ਇੱਕ ਸੁਰ ਦੇ ਵਿੱਚ ਇਹ ਪਹਿਲਗਾਮ ਦੇ ਵਿੱਚ ਹੋਈ ਘਟਨਾ ਦੀ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਹੋਏ ਕਿਹਾ ਕਿ ਚੁਣ-ਚੁਣ ਕੇ ਹਿੰਦੂ ਲੋਕਾਂ ਨੂੰ ਉੱਥੇ ਮਾਰਿਆ ਜਾਣਾ ਬੇਹੱਦ ਮੰਦਭਾਗਾ ਹੈ ਔਰ ਸਮੂਹਿਕ ਤੌਰ ਦੇ ਉੱਤੇ ਲੋਕਾਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ ਕੋਲੋਂ ਇਹ ਵੀ ਮੰਗ ਕੀਤੀ ਹੈ ਕਿ ਜਿਨ੍ਹਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ, ਉਹ ਅੱਤਵਾਦੀਆਂ ਔਰ ਉਹਨਾਂ ਨੂੰ ਸ਼ਹਿ ਦੇਣ ਵਾਲੇ ਲੋਕਾਂ ਦੇ ਉੱਪਰ ਕੇਂਦਰ ਸਰਕਾਰ ਸਖਤ ਕਾਰਵਾਈ ਕਰੇ। ਇਸ ਮੌਕੇ ਤੇ ਪ੍ਰਾਈਵੇਟ ਬੱਸਾਂ ਔਰ ਕੁਝ ਆਵਾਜਾਈ ਜਿਹੜੀ ਆ ਉਹ ਬਹਾਲ ਰਹੀ। ਮੈਡੀਕਲ ਸਟੋਰ ਔਰ ਦੁ- ਦੁੱਧ ਵਾਲੀਆਂ ਡੈਰੀਆਂ ਜਿਹੜੀਆਂ ਉਹ ਵੀ ਖੁੱਲ੍ਹੀਆਂ ਸਨ। ਖਾਸ ਤੌਰ ਤੇ ਸਬਜ਼ੀ ਵਾਲਿਆਂ ਵੱਲੋਂ ਵੀ ਮੁਕੰਮਲ ਤੌਰ ਦੇ ਉੱਤੇ ਅੱਜ ਆਪਣੀਆਂ ਦੁਕਾਨਾਂ ਬੰਦ ਰੱਖੀਆਂ ਗਈਆਂ। ਫਰੂਟ ਦੀਆਂ ਦੁਕਾਨਾਂ ਵੀ ਬੰਦ ਸਨ। ਅੰਤ ਵਿੱਚ ਅਸੀਂ ਇਹ ਕਹਿ ਸਕਦੇ ਹਾਂ ਕਿ ਬੰਦ ਦਾ ਪੂਰਾ ਅਸਰ ਧਾਰੀਵਾਲ 'ਚ ਮਿਲਿਆ ਔਰ ਸ਼ਹਿਰ ਵਾਸੀਆਂ ਨੇ ਇਕਜੁੱਟਤਾ ਦਾ ਪਰਿਚੈ ਦਿੰਦੇ ਹੋਏ ਇਸ ਅੱਤਵਾਦੀ ਘਟਨਾ ਦੀ ਕੜੇ ਸ਼ਬਦਾਂ ਦੇ ਵਿੱਚ ਨਿੰਦਾ ਕੀਤੀ।
ਸਭ ਤੋਂ ਪਹਿਲਾਂ ਤਾਂ ਮੇਰੀ ਸਾਰਿਆਂ ਨੂੰ ਜੈ ਸ਼ੰਕਰ ਦੀ, ਕਿ ਮੈਂ ਧਾਰੀਵਾਲ ਦਾ ਰਹਿਣ ਵਾਲਾ ਵਾਸੀ ਵਿਸ਼ਾਲ, ਕਿ ਮੇਰਾ ਕੰਮ ਹੈਗਾ ਸਬਜ਼ੀ ਦਾ ਜੀ, ਠੀਕ ਹੈ ਜੀ। ਜਿਹੜਾ ਪਹਿਲਗਾਮ ਦੇ ਵਿੱਚ ਹਮਲਾ ਹੋਇਆ ਵਾ, ਬਹੁਤ ਮਾੜੀ ਘਟਨਾ ਹੋਈ ਹੈ ਜਿਹੜੀ, ਤੇ ਉਹਦੇ ਵਿਰੁੱਧ ਚੱਲਦੇ ਸਾਡਾ ਸਾਰਾ ਸ਼ਹਿਰ ਧਾਰੀਵਾਲ ਜਿਹੜਾ ਵਾ ਬੰਦ ਵਾ। ਸਾਡਾ ਕੰਮ ਖੁਦ ਦਾ ਸਬਜ਼ੀ ਦਾ ਹੀ ਆ, ਬੰਦ ਕਰਕੇ ਬੈਠੇ ਆ, ਕਿ ਸਾਰੇ ਸ਼ਹਿਰ ਨੇ ਸਾਡੇ ਨਾਲ ਸਹਿਯੋਗ ਦਿੱਤਾ ਇਸ ਚੀਜ਼ ਦਾ। ਕਿ ਮੇਰੇ ਸ਼ਹਿਰ ਦੇ ਦੇਸ਼ ਦੇ ਪ੍ਰਧਾਨ ਮੰਤਰੀ ਅੱਗੇ ਅਪੀਲ ਵਾ ਇਹੀ ਕਿ ਜਿਹੜੇ ਆ ਜਿਨ੍ਹਾਂ ਨੇ ਕਾਨੂੰਨੀ ਹਰਕਤ ਕੀਤੀ ਆ, ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ।
ਮੇਰਾ ਨਾਮ ਰਮੇਸ਼ ਕੁਮਾਰ ਆ, ਸਾਡੀ ਫਰੂਟ ਦੀ ਦੁਕਾਨ ਆ। ਇਹ ਮੁਕੰਮਲ ਤੌਰ ਤੇ ਹੜਤਾਲ ਆ ਤੇ ਇਹ ਜਿਹੜੀ ਪਹਿਲਗਾਮ ਦੇ ਵਿੱਚ ਜਿਹੜਾ ਹਾਦਸਾ ਹੋਇਆ, ਬਹੁਤ ਹੀ ਮੰਦਭਾਗਾ ਹਾਦਸਾ ਹੋਇਆ ਤੇ ਇਹ ਜਿਹੜੇ ਦੋਸ਼ੀ ਨੇ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਇਹੋ ਹੀ ਅਸੀਂ ਮੰਗ ਕਰਦੇ ਹਾਂ ਕਿ ਅੱਗੇ ਤੋਂ ਕੋਈ ਇਹੋ ਜਿਹਾ ਕਾਰੋ- ਕੰਮ ਨਾ ਕਰੇ ਜੀ।
ਜੀ, ਮੈਂ ਵਿਕਾਸ ਬੱਬਰ, ਧਾਰੀਵਾਲ ਸਿਟੀ ਕੇਬਲ ਦਾ ਡਿਸਟ੍ਰੀਬਿਊਟਰ ਹਾਂ ਫਾਸਟਵੇ ਦਾ। ਅੱਜ ਸਾਡਾ ਧਾਰੀਵਾਲ ਜੋ ਬੰਦ ਹੋਇਆ ਹੈ, ਇਹ ਰੋਸ ਵਜੋਂ ਕਿ ਜੋ ਪਹਿਲਗਾਮ ਪਿਛਲੇ ਪਿਛਲੇ ਦਿਨੋਂ ਜਿਹੜੇ ਪਹਿਲਗਾਮ ਦੇ ਵਿੱਚ ਹਿੰਦੂਆਂ ਨੂੰ ਚੁਣ ਚੁਣ ਕੇ ਮਾਰਿਆ ਗਿਆ ਮੁਸਲਿਮ ਅੱਤਵਾਦੀਆਂ ਵੱਲੋਂ, ਉਹਦੇ ਰੋਸ ਵਜੋਂ ਧਾਰੀਵਾਲ ਦੇ ਸਾਰੇ ਹਿੰਦੂ ਸੰਗਠਨ, ਹੋਰ ਭਾਈਚਾਰਾ, ਸਾਰਿਆਂ ਨੇ ਮਿਲ ਕੇ ਇੱਕ ਅ, ਕਾਲ ਕੀਤੀ ਸੀਗੀ ਕਿ ਇਹਦੇ ਰੋਸ ਵਜੋਂ ਆਪਾਂ ਧਾਰੀਵਾਲ ਬੰਦ ਕਰਨਾ ਹੈ, ਤੇ ਉਹ ਬਹੁਤ ਵਧੀਆ ਮੁਕੰਮਲ ਤੌਰ ਤੇ ਧਾਰੀਵਾਲ ਬੰਦ ਹੋਇਆ। ਦੁਕਾਨਦਾਰਾਂ ਨੇ, ਪਿੰਡਾਂ ਦੇ ਲੋਕਾਂ ਨੇ ਔਰ ਹੋਰ ਵੀ ਹਿੰਦੂ ਸੰਗਠਨਾਂ ਨੇ ਇਸ ਬ- ਬੰਦ ਦੀ ਕਾਲ ਦਾ ਸਮਰਥਨ ਕੀਤਾ ਹੈ। ਸਾਰੀਆਂ ਦੁਕਾਨਾਂ ਬੰਦ ਹੈ ਸਵਾਏ ਮੈਡੀਕਲ ਸ਼ਾਪਸ ਤੇ ਦੁੱਧ ਦੀਆਂ ਦੁਕਾਨਾਂ ਵੱਲੋਂ। ਤੇ ਮੈਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਤੇ ਗ੍ਰਹਿ ਮੰਤਰੀ ਆਪਣੇ ਅਮਿਤ ਸ਼ਾਹ ਜੀ ਵੱਲ ਨੂੰ ਬੇਨਤੀ ਕਰਦਾ ਸਮੂਹ ਹਿੰਦੂ ਸੰਗਠਨ ਤੇ ਸ਼ਹਿਰ ਵਾਸੀਆਂ ਵੱਲੋਂ ਕਿ ਇਹਦੇ ਕਤਲੇਆਮ ਦੇ ਵਿੱਚ ਹਿੰਦੂ ਨੂੰ ਜਿਹੜਾ ਪੁੱਛ-ਪੁੱਛ ਕੇ, ਧਰਮ ਨੂੰ ਪੁੱਛ-ਪੁੱਛ ਕੇ ਜਿਹੜਾ ਉਹਨਾਂ ਨੂੰ ਚੁਣ-ਚੁਣ ਕੇ ਮਾਰਿਆ, ਉਹਦੇ ਵੱਲੋਂ ਜਿਹੜੇ ਉਹਨਾਂ ਦੇ ਦੋਸ਼ੀ ਨੇ, ਜਿਹੜੇ ਅੱਤਵਾਦੀ ਨੇ, ਸਾਰੇ ਆਰਮੀ ਚੀਫ ਵੱਲੋਂ ਵੀ ਆਪਾਂ ਬੇਨਤੀ ਕਰਦੇ ਹਾਂ ਕਿ ਇਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਅੱਗੇ ਤੇ ਐਸਾ ਪ੍ਰਬੰਧ ਕੀਤਾ ਜਾਵੇ, ਇੰਨੀ ਸਿਕਿਉਰਿਟੀ ਵਧਾਈ ਜਾਵੇ ਕਿ ਜਿਹੜਾ ਟੂਰਿਸਟ ਉੱਥੇ ਗਿਆ ਉਹਨੂੰ ਉੱਥੇ ਸੇਫ ਮਹਿਸੂਸ ਹੋਵੇ ਤੇ ਨਾਲ ਉਹਨੂੰ ਇਹ ਨਾ ਲੱਗੇ ਕਿ ਅਸੀਂ ਕਿਤੇ ਹੋਰ ਪਾਕਿਸਤਾਨ ਜਾਂ ਐਸੇ ਮੁਸਲਿਮ ਕੰਟਰੀ 'ਚ ਆ ਗਏ ਹਾਂ। ਉਹਨੂੰ ਲੱਗੇ ਕਿ ਆਪਾਂ ਟੂਰਿਸਟ ਆ, ਆਪਾਂ ਸੇਫ ਆ ਤੇ ਇਹ ਆਪਣਾ ਹਿੰਦੁਸਤਾਨ ਦਾ ਹੀ ਜਿਹੜਾ ਅ, ਕਸ਼ਮੀਰ ਆ, ਉਹ ਆਪਣਾ ਅਭਿੰਨ ਅੰਗ ਹੈਗਾ। ਤੇ ਮੈਂ ਬੇਨਤੀ ਕਰਦਾ ਕਿ ਇਸ ਤਰ੍ਹਾਂ ਦਾ ਅੱਗੇ ਤੋਂ ਕਾਰਵਾਈ ਜਿਹੜੀ ਹੈ ਉਹ ਅ, ਇਹਨਾਂ ਦੇ ਸਖਤ ਕਾਰਵਾਈ ਕੀਤੀ ਜਾਵੇ ਤੇ ਦੋਸ਼ੀਆਂ ਨੂੰ ਜਿਹੜਾ ਹੈ ਉਹ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤਾਂ ਕਿ ਇਹੋ ਜਿਹਾ ਕਤਲੇਆਮ ਅੱਗੇ ਕਦੀ ਨਾ ਹੋਵੇ। ਜੈ ਹਿੰਦ, ਜੈ ਹਿੰਦ, ਜੈ ਭਾਰਤ।
ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਆ ਜੀ, ਤੁਸੀਂ ਧਾਰੀਵਾਲ ਦੇ ਵਿੱਚ ਇਹ ਮੁਕੰਮਲ ਬੰਦ ਦਾ ਸਮਰਥਨ ਸਾਰੇ ਲੋਕਾਂ ਕੋਲ ਲੈ ਰਹੇ ਜੇ। ਮੈਂ ਸੰਦੀਪ ਕੁਮਾਰ, ਮੇਰੀ ਇੱਥੇ ਮੋਟਰਸਾਈਕਲਾਂ ਦੀ ਰਿਪੇਅਰ ਦੀ ਦੁਕਾਨ ਆ। ਮੈਂ ਪਹਿਲਗਾਮ ਦੇ ਵਿੱਚ ਹੋਏ ਹਮਲੇ ਦੀ ਸਖਤ ਨਿੰਦਾ ਕਰਦਾ ਵਾਂ, ਕਿਉਂਕਿ ਉੱਥੇ ਨਿਰਦੋਸ਼ ਲੋਕਾਂ ਨੂੰ ਬਹੁਤ ਬੁਰੀ ਤਰ੍ਹਾਂ ਪੁੱਛ-ਪੁੱਛ ਕੇ ਮਾਰਿਆ ਗਿਆ, ਜਿਹਦੀ ਮੈਂ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਅੱਗੇ ਅਪੀਲ ਕਰਦਾ ਕਿ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਜਲਦ ਤੋਂ ਜਲਦ ਹੋਵੇ, ਤਾਂ ਜੋ ਲੋਕ ਹਿੰਦੂ, ਮੁਸਲਿਮ, ਸਿੱਖ, ਈਸਾਈ ਇੱਥੇ ਭਾਈਚਾਰੇ ਨਾਲ ਰਹਿਣ ਤੇ ਇੱਕ ਦੂਜੇ ਦਾ ਸਮਰਥਨ ਕਰਨ, ਤੇ ਜੋ ਵੀ ਕਸ਼ਮੀਰ ਦੇ ਵਿੱਚ ਹੋਇਆ ਉਹਨੂੰ ਮੁੜ ਤੋਂ ਉੱਥੋਂ ਦਾ ਜਲ ਜੀ- ਅ, ਜਨ ਜੀਵਨ ਜਿਹੜਾ ਵਾ ਉਹ ਦੁਬਾਰਾ ਖੁਸ਼ਹਾਲ ਬਣਿਆ ਰਵੇ।